ਜੀ, ਕਿਹੜੇ ਕਿਹੜੇ ਕੰਮਾਂ ਨੂੰ ਲੈ ਕੇ ਪਿੰਡ ਨੂੰ ਤੁਸੀਂ ਭਰੋਸਾ ਦਿਵਾ ਰਹੇ ਹੋ ਵੀ ਜਿਹੜੇ ਕੰਮ ਮਾੜੇ?
ਪਿੰਡ ਤੋਂ ਜਿਹੜਾ ਮੇਨ ਮੁੱਦਾ।
ਪੰਚਾਇਤੀ ਚੋਣਾਂ ਦਾ ਬਿਗਲ ਵੱਜਦਿਆਂ ਹੀ ਵੱਖ-ਵੱਖ ਪਿੰਡਾਂ ਦੇ ਵਿੱਚ ਸਰਬਸੰਮਤੀਆਂ ਵੀ ਹੋਈਆਂ ਤੇ ਸਰਬਸੰਮਤੀਆਂ ਦੀ ਕੋਸ਼ਿਸ਼ ਵੀ ਜਾਰੀ ਹੈ ਤੇ ਕਈ ਪਿੰਡਾਂ ਦੇ ਵਿੱਚ ਕੁੰਡੀਆਂ ਦੇ ਸਿੰਗ ਫਸਣ ਵਾਲੀ ਗੱਲ ਹੋਈ ਹੈ, ਜਿੱਥੇ ਲੋਕ ਨੇ ਜਿਹੜੇ ਉਹ ਆਪੋ ਆਪਣੇ ਪੱਖ ਦੇ ਬੰਦਿਆਂ ਨੂੰ ਪੰਚਾਇਤੀ ਚੋਣਾਂ ਦੇ ਵਿੱਚ ਸਰਪੰਚ ਦੇ ਅਹੁਦੇਦਾਰਾਂ ਨੂੰ ਤੇ ਮੈਂਬਰਾਂ ਨੂੰ ਖੜੇ ਕਰ ਰਹੇ ਨੇ। ਇਸੇ ਤਰ੍ਹਾਂ ਹੀ ਤੁਸੀਂ ਦੇਖ ਰਹੇ ਹੋ ਪਿੰਡ ਫਰਵਾਹੀ ਦਾ ਇੱਕ ਇਸ ਤਰ੍ਹਾਂ ਦਾ ਮਾਹੌਲ ਬਣਦਾ ਜਾ ਰਿਹਾ, ਜਿੱਥੇ ਪਿੰਡ ਫਰਵਾਹੀ ਦੇ ਵਿੱਚ ਤਿੰਨ ਨਹੀਂ ਚਾਰ ਸਰਪੰਚ ਖੜੇ ਹੋ ਚੁੱਕੇ ਨੇਗੇ। ਵੱਖ-ਵੱਖ ਆਪਣੇ ਪਿੰਡ ਦੇ ਵਿੱਚ ਪ੍ਰਚਾਰ ਸ਼ੁਰੂ ਕੀਤਾ ਹੋਇਆਗਾ ਸਰਪੰਚਾਂ ਵੱਲੋਂ ਤੇ ਉਹਨਾਂ ਦੇ ਜਿਹੜੇ ਪੱਖੀ ਨੇ, ਉਹਨਾਂ ਦੇ ਜਿਹੜੇ ਹਮਾਇਤੀ ਨੇ, ਉਹ ਵੀ ਉਹਨਾਂ ਦੀ ਹਮਾਇਤ ਦੇ ਵਿੱਚ ਆਏ ਨੇ। ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਸ ਵਕਤ ਅਸੀਂ ਗੁਰਦੁਆਰਾ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਸਥਾਨਾਂ ਤੇ ਪਹੁੰਚੇ ਹਾਂ, ਜਿੱਥੇ ਆਮ ਆਦਮੀ ਪਾਰਟੀ ਦੇ ਇੱਕ ਵਰਕਰ ਜਿਹੜੇ ਹੈਗੇ ਨੇ ਉਹ ਇੱਥੇ ਅਰਦਾਸ ਬੇਨਤੀ ਕਰਕੇ ਗੁਰੂਆਂ ਦਾ ਆਸ਼ੀਰਵਾਦ ਲੈ ਕੇ ਚੋਣ ਮੈਦਾਨ ਵਿੱਚ ਉਤਰ ਰਹੇ ਨੇਗੇ। ਤੇ ਤੁਸੀਂ ਦੇਖ ਰਹੇ ਹੋ ਇਸ ਵਕਤ ਦੀਆਂ ਤਸਵੀਰਾਂ, ਇਹ ਪਿੰਡ ਫਰਵਾਹੀ ਦੀਆਂ ਤਸਵੀਰਾਂ ਨੇ, ਜਿੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਕੁਲਦੀਪ ਸਿੰਘ ਸਿੱਧੂ ਜਿਨ੍ਹਾਂ ਵੱਲੋਂ ਚੋਣ ਪ੍ਰਚਾਰ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਅਰਦਾਸ ਬੇਨਤੀ ਕਰਕੇ ਸਤਿਗੁਰਾਂ ਦਾ ਆਸ਼ੀਰਵਾਦ ਅਤੇ ਸੰਗਤ ਦਾ ਪਿਆਰ ਲੈ। ਤੁਸੀਂ ਦੇਖ ਰਹੇ ਹੋ ਇਸ ਵਕਤ ਵੱਡੀ ਗਿਣਤੀ ਦੇ ਵਿੱਚ ਜਿਹੜਾ ਇਕੱਠ ਹੈ ਇਹ ਫਰਵਾਹੀ ਪਿੰਡ ਦਾ ਵੈ ਹੈਗਾ, ਜਿੱਥੇ ਨੌਜਵਾਨਾਂ ਵੱਲੋਂ ਅਰਦਾਸ ਬੇਨਤੀ ਕਰਕੇ ਗੁਰੂ ਘਰ ਦੇ ਵਿੱਚ ਸਤਿਗੁਰਾਂ ਦਾ ਆਸ਼ੀਰਵਾਦ ਲੈਂਦੇ ਹੋਏ ਚੋਣ ਪ੍ਰਚਾਰ ਸ਼ੁਰੂ ਕੀਤਾ ਜਾ ਰਿਹਾ। ਸਾਡੇ ਕੋਲੇ ਇੱਥੋਂ ਆਮ ਆਦਮੀ ਪਾਰਟੀ ਦੇ ਆਗੂ ਪਹੁੰਚੇ ਹੋਏ ਨੇ, ਜਿਨ੍ਹਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਪੰਚਾਇਤਾਂ ਦਾ ਮਾਹੌਲ ਕਿਸ ਤਰ੍ਹਾਂ ਦਾ ਹੈ, ਕਿਸ ਤਰ੍ਹਾਂ ਦਾ ਪਾਰਟੀਆਂ ਨੂੰ ਪਿਆਰ ਸਤਿਕਾਰ ਮਿਲ ਰਿਹਾ ਹੈ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਲੱਗਦਾ ਤੁਸੀਂ ਵੱਖ-ਵੱਖ ਪਿੰਡਾਂ ਦੇ ਵਿੱਚ ਗਏ ਹੋਵੋਗੇ ਜਾਂ ਪਹਿਲਾ ਪਿੰਡ ਤੁਹਾਡਾ ਫਰਵਾਹੀ ਹੈ, ਇੱਥੇ ਪਹੁੰਚੇ ਹੋ, ਕੀ ਲੱਗਦਾ ਪੰਚਾਇਤੀ ਚੋਣਾਂ ਨੂੰ ਕਿਸ ਤਰ੍ਹਾਂ ਦਾ ਰੁਝਾਨ ਹੈ ਲੋਕਾਂ ਦਾ?
ਦੇਖੋ, ਜੋ ਪੰਚਾਇਤ ਦੇ ਰੁਝਾਨ, ਇਹ ਇੱਕ ਆਪਾਂ ਜਿਵੇਂ ਮਿੰਨੀ ਅਸੈਂਬਲੀ ਕਹਿ ਦਿੰਦੇ ਆਪਾਂ, ਉਸ ਤਰ੍ਹਾਂ ਦਾ ਮਾਹੌਲ ਆ ਇੱਥੇ ਪੂਰੇ। ਮੈਂ ਦੇਖਿਆ ਇੱਥੇ ਫਰਵਾਹੀ ਦੇ ਵਿੱਚ, ਮੈਂ ਤਾਂ ਜਦੋਂ ਐਂਟਰ ਹੋਇਆ ਮੈਂ ਪਹਿਲੇ ਪੁੱਛਿਆ ਵੀ ਬਾਈ ਤੇ ਇੱਕ ਤੇ ਕੁਲਦੀਪ ਤੇ ਵੀ ਸਰਬਸੰਮਤੀ ਹੋ ਰਹੀ ਆ? ਕਹਿੰਦੇ ਨਹੀਂ ਵੀ ਸਰਬਸੰਮਤੀ ਨਹੀਂ ਹੋ ਰਹੀ, ਵੀ ਵੈਸੇ ਅੱਜ ਅਰਦਾਸ ਕਰਾਉਣੀ ਆ। ਸੋ ਤੁਸੀਂ ਦੇਖਿਆ ਵੀ ਬੜਾ ਵਧੀਆ ਮਾਹੌਲ ਆ। ਤਕਰੀਬਨ ਜਦੋਂ ਇੰਨੇ ਪਿੰਡ ਦੇ ਲੋਕ ਜਿਹੜੇ ਮੋਹਤਬਰ ਪਰਿਵਾਰਾਂ ਦੇ ਵੱਡੇ ਪਰਿਵਾਰਾਂ ਚੋਂ ਸਾਰੇ ਲੋਕ ਇੱਥੇ ਖੜੇ ਨੇ, ਤਾਂ ਇਹ ਸਰਬਸੰਮਤੀ ਵਾਲਾ ਕੰਮ ਹੀ ਹੋ ਜਾਂਦਾ, ਕਿਉਂਕਿ ਇਹ ਤਾਂ ਜਿੱਤਣਾ ਬਿਲਕੁਲ ਕਲੀਅਰ ਆ। ਸੋ ਸਾਡਾ ਭਰਾ ਕੁਲਦੀਪ ਸਿੰਘ ਬੜਾ ਮਿਹਨਤੀ ਵਰਕਰ ਆ, ਬੜਾ ਪਾਰਟੀ ਲਈ ਕੰਮ ਕੀਤਾ। ਸੋ ਪਾਰਟੀ ਨੇ ਇਸ ਦੇ ਉੱਤੇ ਹੁਣ ਥਾਪਣਾ ਗਈ ਜਿਵੇਂ ਇਹਨਾਂ ਦਾ ਕਰਨਾ। ਜਿਵੇਂ ਪਹਿਲਾਂ ਵੀ ਤੁਸੀਂ ਦੇਖਿਆ ਵੀ ਪਿੰਡ ਦੇ ਵਿੱਚ ਘੱਟ ਤੋਂ ਘੱਟ ਤੇਰਾਂ ਤੇਰਾਂ ਕਰੋੜ ਰੁਪਇਆ ਲੱਗ ਚੁੱਕਿਆ। ਉਹ ਤੇਰਾਂ ਕਰੋੜ ਲੱਗਣ ਦਾ ਜੇ ਕਾਰਨ ਆ ਤਾਂ ਆਪਾਂ ਇਹ ਪਿੰਡ ਦੀ ਪੂਰੇ ਦੀ ਟੀਮ ਆ।
ਜਿਨ੍ਹਾਂ ਨੇ ਜਾ ਕੇ ਪਿੰਡ ਦਿਆਂ ਨੇ ਜਾ ਜਾ ਕੇ ਵੱਖ-ਵੱਖ, ਜਦੋਂ ਮੰਤਰੀ ਸੀ ਆਪਣੇ ਗੁਰਮੀਤ ਸਿੰਘ ਮੀਤ ਹੇਅਰ, ਉਹਨਾਂ ਕੋਲੇ, ਚਾਹੇ ਉਦੋਂ ਬਾਅਦ ਐਮ ਪੀ ਬਣ ਗਏ, ਪਾਰਲੀਮੈਂਟ ਮੈਂਬਰ, ਉਹਨਾਂ ਨੇ ਬਾਅਦ ਦੇ ਵਿੱਚ ਜਾ ਜਾ ਕੇ ਉਹਨਾਂ ਨੂੰ ਦੱਸਣਾ ਪਿੰਡ ਦੀਆਂ ਸਮੱਸਿਆ। ਕਿਉਂਕਿ ਦੇਖ ਤੁਸੀਂ ਆਮ ਹੀ ਦੇਖਿਆ ਹੋਣਾ ਵੀ ਜਿੰਨਾ ਚਿਰ ਕਹਿੰਦੇ ਨਹੀਂ ਹੁੰਦੇ ਵੀ ਬੱਚਾ ਰੋਂਦਾ ਨਹੀਂ, ਮਾਂ ਵੀ ਨਹੀਂ ਦੁੱਧ ਦਿੰਦੀ। ਸੋ ਸਾਰੇ ਪਿੰਡ ਵਾਲੇ ਜਿੰਨੇ ਸਾਡੇ ਵਰਕਰ ਨੇ ਬੜੇ ਮਿਹਨਤੀ ਨੇ, ਇਹਨਾਂ ਨੇ ਬੜੀ ਮਿਹਨਤ ਕੀਤੀ ਉੱਥੇ ਜਾ ਕੇ। ਤਾਂ ਤੁਸੀਂ ਪਿਛਲੇ ਰਿਕਾਰਡ ਚੱਕ ਕੇ ਦੇਖ ਲਓ, ਇੱਥੇ ਕਦੇ ਜੇ ਇੰਨਾ ਪਿਛਲੇ ਸੱਤਰ ਸਾਲਾਂ ਦੇ ਵਿੱਚ ਜਿੰਨਾ ਢਾਈ ਸਾਲਾਂ 'ਚ ਪੈਸੇ ਲੱਗੇ, ਜੇ ਦਸ ਸਾਲਾਂ 'ਚ ਵੀ ਇੰਨੇ ਪੈਸੇ ਲੱਗੇ ਹੋਣ ਪਿੰਡ ਦੇ ਵਿੱਚ। ਸੋ ਤੇਰਾਂ ਕਰੋੜ ਰੁਪਇਆ ਜੇ ਆਪਾਂ ਲੱਗਿਆ ਤਾਂ ਇਹ ਨੌਜਵਾਨਾਂ ਦੀ ਮਿਹਨਤ ਕਰਕੇ ਲੱਗਿਆ। ਸੋ ਅੱਗੇ ਤੋਂ ਵੀ ਤੁਸੀਂ ਜਦੋਂ ਸਾਰੇ ਪਿੰਡ ਨਾਲ ਇੱਥੇ ਖੜ੍ਹ ਕੇ ਅਸੀਂ ਵਾਅਦਾ ਕਰਕੇ ਵੀ ਜੇ ਅੱਗੇ ਤੋਂ ਵੀ ਜਦੋਂ ਮਤਲਬ ਸਰਪੰਚ ਸਾਹਿਬ ਬਣ ਗਏ ਸਾਡੇ ਇਹ, ਤਾਂ ਜਿੰਨੇ ਪੈਸੇ ਕਹਿਣਗੇ ਕੋਈ ਗਲੀ, ਕੋਈ ਟੋਭਾ ਕੋਈ ਨਹੀਂ ਅਸੀਂ ਛੱਡਣਾ, ਵੀ ਜਿੰਨੇ ਕੰਮ ਵੱਧ ਤੋਂ ਵੱਧ ਕਰਾ ਸਕੀਏ ਤਾਂ ਕਿ ਇਹ ਆਪਣਾ ਫਰਵਾਹੀ ਪਿੰਡ ਆ, ਇਹ ਆਪਾਂ ਪੂਰੇ ਹਲਕੇ 'ਚੋਂ ਇੱਕ ਨੰਬਰ 'ਤੇ ਲਿਆਉਣਾ ਜੀ।
ਆਮ ਆਦਮੀ ਪਾਰਟੀ ਦੇ ਵਿੱਚ ਇੱਥੋਂ ਦੇ ਦੋ ਨੌਜਵਾਨ ਦੱਸ ਰਹੇ ਨੇ ਵੀ ਆਮ ਆਦਮੀ ਪਾਰਟੀ ਦੇ ਫਰਵਾਹੀ ਤੋਂ ਦੋ ਨੇ। ਕੁਲਦੀਪ ਪਿਛਲੇ ਲੰਮੇ ਸਮੇਂ ਤੋਂ ਆਮ ਆਦਮੀ ਪਾਰਟੀ ਦੇ ਵਰਕਰ ਨੇ, ਜੁੜੇ ਹੋਏ ਨੇ, ਪਿੰਡ ਨੂੰ ਪਤਾ ਹੈ। ਇੱਕ ਜਗਸੀਰ ਸਿੰਘ ਜੱਗਾ ਡਾਕਟਰ, ਉਹ ਵੀ ਇਸ ਵਕਤ ਆਪਦੇ ਆਪ ਨੂੰ ਆਮ ਆਦਮੀ ਪਾਰਟੀ ਦੇ ਦੱਸ ਰਹੇ ਨੇ, ਉਹ ਵੀ ਖੜੇ ਹੋਏ ਨੇ। ਕਿਉਂ ਇਹ ਦੋ ਤਰ੍ਹਾਂ ਕਿਉਂ ਹੋਈਆਂ, ਕੀ ਹੈ ਸੱਚਾਈ ਇਹਦੇ ਵਿੱਚ?
ਦੇਖੋ, ਜੋ ਡਾਕਟਰ ਹੈਗੇ ਨੇ ਉਹ ਜੱਗਾ ਜੀ, ਉਹ ਵੀ ਸਾਡੇ ਪਾਰਟੀ ਦਾ ਇੱਕ ਅੰਗ ਆ, ਉਹ ਵੀ ਵਰਕਰ ਆ, ਬਹੁਤ ਮਿਹਨਤ ਉਹਨੇ ਪਾਰਟੀ ਲਈ ਕੀਤੀ ਆ, ਉਹ ਵੀ ਸਾਡੇ ਨਾਲ ਆ। ਸੋ ਅਸੀਂ ਉਹਨਾਂ ਨੂੰ ਵੀ ਨਾਲ ਲੈ ਕੇ ਚੱਲਾਂਗੇ, ਕੋਈ ਗੱਲ ਨਹੀਂ। ਹਜੇ ਥੋੜ੍ਹਾ ਜਿਹਾ ਜਿਸ ਤਰ੍ਹਾਂ ਇਲੈਕਸ਼ਨ ਦੇ ਵਿੱਚ ਸੀਗਾ, ਜੇ ਉਹਨਾਂ ਦੇ ਵਿੱਚੋਂ ਆਪਾਂ ਕਹਿ ਦਿੰਦੇ ਵੀ ਐਸੀ ਹੋ ਜਾਂਦੀ ਤਾਂ ਉਹ ਲੜ ਲੈਂਦੇ। ਚਲੋ ਹੁਣ ਜਨਰਲ ਹੋ ਗਈ, ਉਹ ਤੁਹਾਨੂੰ ਪਤਾ ਹੀ ਹੈ ਵੀ ਉਹ ਲੋਕਾਂ ਦੇ ਗਿਣਤੀ ਦੇ ਹਿਸਾਬ ਨਾਲ ਆਉਣੀ ਆ, ਤਾਂ ਜਨਰਲ ਹੋ ਗਈ। ਕੋਈ ਨਹੀਂ, ਸਾਡਾ ਭਰਾ ਹੈਗਾ, ਅਸੀਂ ਬਹਿ ਕੇ ਉਹਨੂੰ ਆਪੇ ਸੋਲਵ ਕਰ ਲਾਂਗੇ। ਉਹ ਬਾਈ ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਦੇਖੋਗੇ, ਬਾਈ ਦੇ ਨਾਲ ਮੂਹਰੇ ਹੋ ਕੇ ਉਹ ਪ੍ਰਚਾਰ ਕਰਦਾ ਮਿਲੂ ਤੁਹਾਨੂੰ।
ਬਹੁਤ ਵੱਡੀ ਗੱਲ ਹੈ ਵੀ ਇੱਕ ਬੰਦਾ ਐਂਟੀ ਖੜਾ ਹੋਵੇ ਤਾਂ ਉਹਨੂੰ ਪਿਆਰ ਦੇ ਨਾਲ ਮੋੜ ਕੇ ਵੀ ਲਿਆਇਆ ਜਾ ਸਕਦਾ ਹੈਗਾ। ਤੇ ਸਾਡੇ ਨਾਲ ਪ੍ਰਧਾਨ ਜੀ ਨੇ। ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ, ਜਿਵੇਂ ਹੁਣ ਤੁਸੀਂ ਵੱਖ-ਵੱਖ ਪਿੰਡਾਂ ਦੇ ਵਿੱਚ ਗਏ ਹੋਵੋਗੇ, ਫਰਵਾਹੀ ਦਾ ਰੁਝਾਨ ਕਿਸ ਤਰ੍ਹਾਂ ਲੱਗਦਾ ਹੈ?
ਦੇਖੋ, ਫਰਵਾਹੀ ਦਾ ਰੁਝਾਨ ਤਾਂ ਫਰਵਾਹੀ ਜਿਹੜਾ ਪਿੰਡ ਆ ਮੇਰਾ ਆਪਦਾ ਪਿੰਡ ਆ, ਕਿਉਂਕਿ ਮੈਂ ਇੱਥੋਂ ਪੰਜ ਸੱਤ ਸਾਲ ਇੱਥੇ ਪੜ੍ਹਿਆ ਗਾ।
ਜੀ,
ਮੈਂ ਕੁਲਦੀਪ ਪੁਰੀ ਸਾਡੇ ਸਾਡੇ ਨਾਲ ਪਿੱਛੇ ਹੀ ਛੋਟੇ ਬ੍ਰਦਰ ਨੇ ਸਾਡੇ, ਸਾਡੇ ਮਾਸੀ ਦੇ ਬੇਟੇ ਵੀ ਨੇ। ਤੇ ਇਹ ਆ ਵੀ ਸਾਰਾ ਪਿੰਡ ਸਾਰੇ ਇਹਦੇ ਨਾਲ ਹੀ ਚੱਲਣਗੇ, ਕੋਈ ਨਹੀਂ। ਅੱਜ ਤੱਕ ਸਾਰਿਆਂ ਦਾ ਹੱਕ ਹੈਗਾ, ਜਿਹੜਾ ਕੋਈ ਕੈਂਡੀਡੇਟ ਬਣਦਾ ਹੈਗਾ ਉਹ ਕੋਈ ਨਹੀਂ, ਬੈਠ ਕੇ ਉਹਨੂੰ ਸਮਝਾਵਾਂਗੇ, ਸਾਰੇ ਅਸੀਂ ਇਕੱਠੇ ਹੋ ਕੇ ਚੱਲਾਂਗੇ, ਇਹਦੇ ਨਾਲ ਮਦਦ ਪੂਰੀ ਕਰਾਂਗੇ। ਜਿਵੇਂ ਜਿਵੇਂ ਹਾਈ ਕਮਾਂਡ ਸਾਨੂੰ ਹੁਕਮ ਕਰੂਗੀ ਉਵੇਂ ਜਿਹੀ ਕਿਸੇ ਪੂਰੀ ਸਪੋਰਟ ਕਰਾਂਗੇ।
ਕੀ ਲੱਗਦਾ ਹੁਣ ਹੋਰ ਵੀ ਪਿੰਡਾਂ ਦੇ ਵਿੱਚ ਦੇਖਿਆ ਹੋਊ, ਇੱਥੋਂ ਦਾ ਕੀ ਲੱਗਦਾ ਜੇ ਹਿਸਾਬ ਨਾਲ ਤੁਸੀਂ ਇਕੱਠ ਦੇਖ ਰਹੇ ਹੋ?
ਇੱਥੋਂ ਦਾ ਤਾਂ ਇਕੱਠ ਦੇਖ ਕੇ ਹੀ ਲੱਗਦਾ ਵੀ ਕੁਲਦੀਪ ਸਿੰਘ ਨੂੰ ਕਹਿੰਦੇ ਆ ਵੀ ਇਹ ਸਰਪੰਚ ਬਣੇ ਕਿ ਇਮਾਨਦਾਰ ਹੈਗਾ, ਬਾਕੀ ਪਾਰਟੀ ਨਾਲ ਬਹੁਤ ਪੁਰਾਣਾ ਵਰਕਰ ਹੈ
ਜੀ। ਕੀ ਕੀ ਕੰਮ ਤੁਹਾਨੂੰ ਦੱਸਣਗੇ ਜਾਂ ਕੀ ਹੋਣਗੇ ਪਿੰਡਾਂ ਦੇ, ਜਾਂ ਜਿਵੇਂ ਅੱਜ ਕੱਲ੍ਹ ਸਭ ਤੋਂ ਵੱਧ ਆਮ ਆਦਮੀ ਪਾਰਟੀ ਦਾ ਕਿਤੇ ਨਾ ਕਿਤੇ ਕਮਜ਼ੋਰੀ ਰਹੀ ਹੈ ਨਸ਼ੇ ਕੰਨੀਓ, ਕੀ ਲੱਗਦਾ ਹੈ ਵੀ ਇਹ ਇਹਦੇ ਤੇ ਪੰਚਾਇਤਾਂ ਜੇ ਆਮ ਆਦਮੀ ਪਾਰਟੀ ਦੀਆਂ ਜ਼ਿਆਦਾ ਬਣਦੀਆਂ ਨੇ, ਕੰਟਰੋਲ ਹੋ ਪਾਏਗਾ ਜਾਂ ਉੱਪਰੋਂ ਹੀ ਹਲੇ ਕੋਈ ਨਹੀਂ ਹੈਗਾ ਕਸਾ?
ਦੇਖੋ, ਜੋ ਨਸ਼ੇ ਵਾਲਾ ਹੁੰਦਾ ਹੈਗਾ ਜੀ, ਨਸ਼ੇ ਦਾ ਜੇ ਆਪਾਂ ਗੱਲ ਕਰੀਏ, ਉਹਦੇ ਵਿੱਚ ਜੇ ਤੁਸੀਂ ਕਹੋ ਵੀ ਨਿਰਾਪੁਰਾ ਸਰਕਾਰਾਂ ਦਾ ਕੰਮ ਨਹੀਂ ਹੁੰਦਾ, ਨਾ ਕਿ ਸਰਕਾਰਾਂ ਦਾ, ਉਹ ਜਿੰਨਾ ਚਿਰ ਆਪਣੇ ਪਿੰਡ ਦੇ ਲੋਕ ਆਪਣੇ ਆਪ ਲਾਮਬੰਦ ਨਹੀਂ ਹੁੰਦੇ, ਕਿਉਂਕਿ ਜਿੰਨੇ ਕੋਈ ਨਸ਼ਾ ਇੱਕ ਬਿਮਾਰੀ ਦੀ ਤਰ੍ਹਾਂ ਹੈ, ਜੇ ਆਪਾਂ ਉਹਨਾਂ ਨੂੰ ਨਸ਼ੇ ਵਾਲੇ ਨੂੰ ਜਿਹੜਾ ਕੋਈ ਕਰਦਾ ਗਾ ਉਹਨੂੰ ਆਪਾਂ ਕੈਂਪਾਂ ਦੇ ਵਿੱਚ ਭਰਤੀ ਕਰਾਈਏ, ਉਹਨਾਂ ਨੂੰ ਨਸ਼ਾ ਛਡਾਉਣ ਲਈ ਜਾਗਰੂਕ ਕਰੀਏ, ਵੱਖ-ਵੱਖ ਤਰੀਕਿਆਂ ਨਾਲ ਕੈਂਪ ਲਾਈਏ, ਮੈਡੀਟੇਸ਼ਨ ਲਾਈ ਕਰਾਈਏ, ਜਿਸ ਤਰ੍ਹਾਂ ਵੀ ਕਰਾਈਏ ਉਹਨਾਂ ਨੂੰ, ਇਸੇ ਤਰ੍ਹਾਂ ਹੀ ਕੈਂਪ ਸਾਡਾ। ਜੇ ਆਪਾਂ ਉਹਨਾਂ ਨੂੰ ਕਹੀਏ ਵੀ ਲੜਾ ਕੇ ਜਾਂ ਕੋਈ ਥਾਣੇ ਕਚਹਿਰੀਆਂ ਚੁਕਾ ਕੇ ਜਾਂ ਪਰਚਿਆਂ ਦਾ, ਉਹਦਾ ਹੱਲ ਨਹੀਂ ਹੈਗਾ। ਉਹਦਾ ਹੱਲ ਇਹੀ ਆ ਵੀ ਆਪਾਂ ਉਸ ਮੁੰਡੇ ਬੱਚੇ ਨੂੰ ਜੋ ਵੀ ਇੱਕ ਗਲਤ ਸੰਗਤ ਦੇ ਵਿੱਚ ਪੈ ਗਿਆ, ਉਹਨੂੰ ਚੰਗੀ ਤਰ੍ਹਾਂ ਸੁਝਾ ਕੇ ਸਮਝਾਉਣ ਦੀ ਲੋੜ ਆ ਅਤੇ ਜੋ ਉਹਦੀ ਦਵਾਈ ਆ, ਮੈਡੀਟੇਸ਼ਨ ਆ, ਕੋਈ ਹੋਰ ਕਰਾ ਕੇ, ਜਿਸ ਤਰ੍ਹਾਂ ਵੱਖ-ਵੱਖ ਕੋਈ ਵੀ ਤਰੀਕੇ ਨੇ ਨਸ਼ਾ ਛਡਾਉਣ ਦੇ, ਸੋ ਉਸੇ ਤਰ੍ਹਾਂ ਕਰਾਂਗੇ ਜੋ ਪਹਿਲਾਂ ਵੀ ਕਰਦੇ। ਸੋ ਪਹਿਲਾਂ ਚਲੋ ਪੰਚਾਇਤਾਂ ਦੇ ਜਦੋਂ ਹੁਣ ਆਪਣੇ ਬੰਦੇ ਹੋ ਗਏ, ਇੱਕ ਜਵਾਬਦੇਹ ਹੋ ਗਏ। ਮੈਂ ਅਕਸਰ ਹੀ ਕਹਿਣਾ ਹੁੰਦਾ ਗਾ, ਜਿੰਨਾ ਚਿਰ ਆਪਾਂ ਕਿਸੇ ਗੱਲ ਦੀ ਕੋਈ ਜਵਾਬਦੇਹ ਨਹੀਂ ਗਾ, ਆਪਦੇ ਮਤਲਬ ਜ਼ਿੰਮੇਵਾਰੀ ਤੋਂ ਭੱਜਣਾ। ਸੋ ਇਸ ਵਕਤ ਹੁਣ ਜਦੋਂ ਕੁਲਦੀਪ ਜੀ ਸਰਪੰਚ ਬਣ ਗਏ, ਇਹਨਾਂ ਦੀ ਜ਼ਿੰਮੇਵਾਰੀ ਬਣ ਗਈ ਪਿੰਡ ਦੇ ਵਿੱਚ ਜਿੰਨਾ ਕੋਈ ਨਸ਼ਾ ਖਤਮ ਕਰਨਾ, ਚਾਹੇ ਕੋਈ ਆਪਾਂ ਕੰਮ ਕਰਾਉਣੇ ਆ, ਇਹਨਾਂ ਦੀ ਜ਼ਿੰਮੇਵਾਰੀ। ਜੇ ਕੋਈ ਕੱਲ੍ਹ ਨੂੰ ਮੈਂ ਅਸੀਂ ਵੀ ਇਹਨੂੰ ਕਹਿ ਸਕਦੇ ਹੋ, ਤੁਸੀਂ ਵੀ ਇਹਨਾਂ ਨੂੰ ਸਵਾਲ ਕਰ ਸਕਦੇ ਹੋ ਵੀ ਜਦੋਂ ਤੁਸੀਂ ਸਰਪੰਚ ਬਣਨ ਤੋਂ ਪਹਿਲਾਂ ਇਹ ਜ਼ਿੰਮੇਵਾਰੀ ਤੁਸੀਂ ਲਈ ਸੀ। ਸੋ ਇਸ ਦੀ ਜ਼ਿੰਮੇਵਾਰੀ ਬਣ ਜੂਗੀ ਹੁਣ ਇਸੇ ਤਰ੍ਹਾਂ ਜਿਵੇਂ ਹੁਣ ਵੱਖ-ਵੱਖ ਪਿੰਡਾਂ ਦੇ ਵਿੱਚ ਜਦੋਂ ਜ਼ਿੰਮੇਵਾਰੀਆਂ ਬਣ ਗਈਆਂ ਤਾਂ ਤੁਸੀਂ ਦੇਖੋਗੇ ਬਹੁਤ ਹੱਦ ਤੱਕ ਆਪਾਂ ਨਸ਼ੇ ਨੂੰ ਕਵਰ ਕਰ ਲਾਂਗੇ ਉਹਨੂੰ।
ਲਾਸਟ ਦੇ ਵਿੱਚ ਕੀ ਸੁਨੇਹਾ ਹੈ ਲੋਕਾਂ ਨੂੰ?
ਸੋ ਲੋਕਾਂ ਨੂੰ ਮੈਂ ਸਾਰਿਆਂ ਨੂੰ ਇਹੀ ਹੱਥ ਬੰਨ੍ਹ ਕੇ ਅਪੀਲ ਕਰਦਾ, ਮੇਰੇ ਸਾਰੇ ਆਪਣੇ ਭਰਾ ਨੇ, ਮੇਰੇ ਆਪਦੇ ਰਿਸ਼ਤੇਦਾਰ ਆ, ਇੱਥੇ ਬਹੁਤ ਬੜੇ ਨੇ, ਸੋ ਸਾਰਿਆਂ ਨੂੰ ਇਹੀ ਅਪੀਲ ਕਰਦੇ ਹਾਂ ਵੀ ਆਪਾਂ ਬਾਈ ਕੁਲਦੀਪ ਜੀ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਈਏ, ਕਿਉਂਕਿ ਜਿੰਨਾ ਇੱਥੇ ਇਕੱਠ ਆਪਾਂ ਦੇਖਦੇ ਹਾਂ, ਜੇ ਇੱਕ ਨੇ ਦਸ ਦਸ ਵੀ ਵੋਟਾਂ ਪਵਾਈਆਂ ਤਾਂ ਵੀ ਮੈਂ ਕਹਿਣਾ ਗਾ ਵੀ ਇੱਕ ਤਰਫਾ ਹੋ ਜਾਊਗਾ। ਸੋ ਸਾਰਿਆਂ ਨੂੰ ਮੈਂ ਹੱਥ ਬੰਨ੍ਹ ਕੇ ਇਹੀ ਅਪੀਲ ਕਰਦਾ, ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਖੜ੍ਹੇ ਹਾਂ ਵੀ ਇਸ ਇਮਾਨਦਾਰ ਵੀਰ ਆ ਸਾਡਾ, ਸੋ ਵੱਧ ਤੋਂ ਵੱਧ ਇਹਨੂੰ ਵੋਟਾਂ ਪਾ ਕੇ ਆਪਾਂ ਸਰਪੰਚ ਬਣਾਈਏ।
ਲੱਗਦਾ ਹੈ ਸਰਪੰਚੀ ਦੇ ਵਿੱਚ ਤੁਹਾਡੇ ਨਾਲ ਬਹੁਤ ਵੱਡਾ ਇਕੱਠ ਹੋਇਆ ਹੈ ਤੇ ਜਿਵੇਂ ਹੁਣ ਲੀਡਰ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਤੁਹਾਡੇ ਨਾਲ ਆਏ ਨੇ।
ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਜੀ ਸਰਦਾਰ ਗੁਰਮੀਤ ਸਿੰਘ ਮੀਤ ਹੇਅਰ ਜੀ ਦਾ, ਜਿਨ੍ਹਾਂ ਨੇ ਮੇਰੇ ਤੇ ਇਹਦਾ ਵਿਸ਼ਵਾਸ ਜਤਾਇਆ ਤੇ ਮੈਂ ਉਹਨਾਂ ਦੇ ਵਿਸ਼ਵਾਸ ਤੇ ਪੂਰਨ ਖਰਾ ਉਤਰੂੰਗਾ। ਬਾਕੀ ਜਿਹੜਾ ਮੈਨੂੰ ਪਿੰਡ ਦੇ ਮੇਰਾ ਪਰਿਵਾਰ ਹੀ ਆ ਸਾਰਾ, ਤੇ ਜਿਹੜਾ ਮੈਨੂੰ ਇਹ ਪਿਆਰ ਮਿਲ ਰਿਹਾ ਤੇ ਮੈਂ ਇਹਨਾਂ ਦਾ ਕਦੇ ਵਾਸਤੇ ਕਦੇ ਵੀ ਇਹਨਾਂ ਦਾ ਜਿਹੜਾ ਅ, ਮੇਰੇ ਤੇ ਵਿਸ਼ਵਾਸ ਬਣਿਆ ਹੋਇਆ, ਮੈਂ ਉਹਦੇ ਪੂਰਾ ਖਰਾ ਉਤਰੂੰਗਾ।
ਜੀ, ਕਿਹੜੇ ਕਿਹੜੇ ਕੰਮਾਂ ਨੂੰ ਲੈ ਕੇ ਪਿੰਡ ਨੂੰ ਤੁਸੀਂ ਭਰੋਸਾ ਦਿਵਾ ਰਹੇ ਹੋ ਵੀ ਜਿਹੜੇ ਕੰਮ ਅੜੇ ਹੋਏ ਨੇ ਜਾਂ ਕੀ ਹੈ?
ਪਿੰਡ ਦਾ ਬਾਈ ਦੇਖੋ, ਪਿੰਡ ਦੇ ਜਿਹੜੇ ਕੰਮ ਨੇ, ਪਹਿਲਾਂ ਸਭ ਤੋਂ ਜਿਹੜਾ ਮੇਨ ਮੁੱਦਾ ਹੈਗਾ ਆਪਣੇ ਸੀਗਾ ਗ੍ਰਿਡ ਦਾ, ਉਹ ਪੰਦਰਾਂ ਅਠਾਰਾਂ ਸਾਲਾਂ ਤੋਂ ਆਪਣੇ ਚੱਲ ਰਿਹਾ ਸੀ।
ਜੀ।
ਠੀਕ ਹੈ, ਉਹ ਬਾਈ ਗੁਰਮੀਤ ਹੇਅਰ ਮੀਤ ਹੇਅਰ ਜੀ ਦੇ ਸਦਕਾ ਉਹ ਅ, ਚੱਲ ਰਿਹਾ ਤੇ ਆਉਣ ਵਾਲੇ ਚਾਰ ਪੰਜ ਮਹੀਨਿਆਂ ਦੇ ਵਿੱਚ ਤਕਰੀਬਨ ਉਹ ਕੰਪਲੀਟ ਹੋ ਜਾਣਾ।
ਜੀ।
ਹਾਂਜੀ।
ਹੋਰ?
ਤੇ ਉਸ ਤੋਂ ਬਾਅਦ ਜਿਹੜੇ ਜਿੰਨੇ ਆਪਣੇ ਪ- ਪਾਣੀ ਦੀ ਸਮੱਸਿਆ ਸੀਗੀ, ਜਿੰਨੇ ਆ ਛੱਪੜ ਨੇ, ਆਹ ਛੱਪੜ ਬਣਿਆ ਤਕਰੀਬਨ ਪੰਜਾਹ ਲੱਖ ਦੇ ਕਰੀਬ ਪੈਸਾ ਤੇ ਲੱਗਿਆ।
ਜੀ।
ਤੇ ਬਾਕੀ ਇਹਦੇ ਹਜੇ ਕਲੀਅਰ ਵੀ ਨਹੀਂ ਹੋਇਆ ਤੇ ਪਾਰਕ ਵੀ ਜੇ ਬਣਨਾ ਹੈ। ਤੇ ਇਹ ਚੱਲ ਰਿਹਾ ਇੱਕ ਆਪਣਾ ਅ, ਛੱਪੜ ਬਣ ਰਿਹਾ ਅੱਡੇ ਤੇ।
ਜੀ, ਵਾਟਰ ਬਾਕਸ ਨੂੰ ਲੈ ਕੇ ਬਹੁਤ ਵੱਡੀ ਸਮੱਸਿਆ ਹੈ ਪਿੰਡ ਦੇ ਵਿੱਚ, ਉਹਦੇ ਲਈ?
ਦੇਖੋ ਜੀ, ਪਤਾ ਬਈ ਗੱਲ ਕੀ ਹੈ, ਜਿੰਨਾ ਚਿਰ ਆਪਣਾ ਜਿਹੜਾ ਪਿਛਲਾ ਕੋਈ ਕੰਮ ਰੁਕਿਆ ਉਹ ਪੰਚਾਇਤਾਂ ਨੇ ਹੀ ਕਰਾਉਣਾ ਹੁੰਦਾ, ਠੀਕ ਹੈ। ਜਦੋਂ ਆਪਾਂ ਇਹ ਅਮ, ਆਪਣੀ ਨਵੀਂ ਪੰਚਾਇਤ ਬਣਾਵਾਂਗੇ ਤੇ ਡ- ਸਰਪੰਚ ਤੇ ਬਹੁਤ ਕੁਝ ਡਿਪੈਂਡ ਕਰਦਾ, ਤੇ ਆਪਾਂ ਜਿਹੜੇ ਵੀ ਜਿੰਨੇ ਕੰਮ ਰੁਕੇ ਹੋਏ ਨੇ ਸਾਰੇ ਆਪਾਂ ਤਕਰੀਬਨ ਨੇਪਰੇ ਚਾੜਾਂਗੇ।
ਜੀ, ਵਾਅਦੇ ਤਾਂ ਹਰੇਕ ਕਰ ਲੈਂਦਾ ਹੈ, ਪਰ ਨਿਭਾਉਣੇ ਬੜੇ ਔਖੇ ਆ। ਜਿਵੇਂ ਜਿਵੇਂ ਲੋਕਾਂ ਦੇ ਵਿੱਚ ਵਿਚਰਦੇ ਆ ਤਾਂ ਲੋਕਾਂ ਦੀਆਂ ਸਮੱਸਿਆਵਾਂ ਸਾਹਮਣੇ ਆਉਂਦੀਆਂ ਨੇ ਤੇ ਸਰਪੰਚ ਕੋਸ਼ਿਸ਼ ਕਰਦਾ ਹੁੰਦਾ ਹੈ ਵੀ ਉਹਨੂੰ ਅਸੀਂ ਹੱਲ ਕਰੀਏ। ਤਾਂ ਇਸੇ ਤਰ੍ਹਾਂ ਹੀ ਕੁਲਦੀਪ ਤੇ ਲੋਕ ਬੜਾ ਵਿਸ਼ਵਾਸ ਜਤਿਆ ਰਹੇ ਨੇ, ਕਹਿ ਰਹੇ ਨੇ ਵੀ ਅਸੀਂ ਤੇਰੇ ਨਾਲ ਆ। ਇੱਕ ਵੱਡਾ ਹਜੂਮ ਜਿਹੜਾ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚਿਆ, ਕਿਉਂਕਿ ਜਦੋਂ ਇੱਕ ਪਾਵਨ ਪਵਿੱਤਰ ਧਰਤੀ ਦੇ ਉੱਤੇ ਲੋਕ ਪਹੁੰਚ ਜਾਣ ਤਾਂ ਉੱਥੇ ਮੋਹਰ ਜ਼ਰੂਰ ਲੱਗ ਜਾਂਦੀ ਹੈ। ਤੇ ਕੈਮਰਾਮੈਨ ਸੋਨੂ ਬੜੀ ਦੇ ਨਾਲ ਅਵਤਾਰ ਸਿੰਘ ਫਰਵਾਹੀ ਦੀ ਵਿਸ਼ੇਸ਼ ਰਿਪੋਰਟ।